ਵੱਡੀ ਖਬਰ ਡੇਰਾ ਮੁਖੀ ramrahim ਦੇ ਨਾਲ ਜੁੜੀ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਹਾਈ ਕੋਰਟ ਦੇ ਵੱਲੋਂ ਝਾੜ ਪਾਈ ਗਈ ਹੈ ਤੇ ਉੱਥੇ ਹੀ ਹਾਈ ਕੋਰਟ ਨੇ ਕਿਹਾ ਹੈ ਕਿ ਸਾਰੇ ਪ੍ਰੋਗਰਾਮ ਮੁਲਤਵੀ ਕਰ ਦਿੱਤੇ ਜਾਣ। ਤੇ ਫਿਰ ਪਹਿਲਾਂ ਉਹਨਾਂ ਨੇ ਕਿਹਾ ਹੈ ਕਿ ਪ੍ਰੋਗਰਾਮ ਤੈਅ ਕਰ ਲੈਂਦੇ ਨੇ ਤੇ ਫਿਰ ਫਰਲੋ ਮੰਗਦੇ ਨੇ, ਤੇ ਇਹ ਬਿਆਨ ਹਾਈ ਕੋਰਟ ਦੇ ਵੱਲੋਂ ਦਿੱਤੇ ਗਏ ਨੇ। ਤੇ ਦੱਸ ਦਈਏ ਕਿ ਕੱਲ ਜਿਹੜਾ ਹਾਈ ਕੋਰਟ ਤੋਂ ਮੰਗ ਕੀਤੀ ਗਈ ਸੀ ramrahim ਦੇ ਵੱਲੋਂ ਕਿ ਮੈਨੂੰ 21 ਦਿਨਾਂ ਦੀ ਪੈਰੋਲ ਦਿੱਤੀ ਜਾਵੇ, ਪਰੰਤੂ ਇਸ ਤੋਂ ਬਾਅਦ ਹੁਣ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਹਰਿਆਣਾ ਸਰਕਾਰ ਤੋਂ ਜਵਾਬ ਮੰਗਿਆ ਗਿਆ ਸੀ ਤੇ ਜਿਸ ਨੂੰ ਲੈ ਕੇ ਹਰਿਆਣਾ ਸਰਕਾਰ ਨੇ ਪਹਿਲਾਂ ਵੀ ramrahim ਨੂੰ ਝਾੜ ਪਾਈ ਤੇ ਹੁਣ ਫਿਰ ਤੋਂ ਡੇਰਾ ਮੁਖੀ ramrahim ਦੇ ਵੱਲੋਂ ਮੰਗ ਕੀਤੀ ਗਈ ਕਿ 21 ਦਿਨਾਂ ਦੀ ਪੈਰੋਲ ਦਿੱਤੀ ਜਾਵੇ। ਤੇ ਦੱਸ ਦਈਏ ਕਿ ਹਰਿਆਣਾ ਹਾਈ ਕੋਰਟ ਦੇ ਵੱਲੋਂ ਜਿਹੜਾ ਕਿ ਹੁਣ ਝਾੜ ਪਾ ਦਿੱਤੀ ਗਈ ਹੈ ਤੇ ਜਿਸ ਦੇ ਦੌਰਾਨ ਡੇਰਾ ਮੁਖੀ ramrahim ਨੂੰ ਇੱਕ ਵੱਡਾ ਝਟਕਾ ਵੀ ਦਿੱਤਾ ਹੈ ਤੇ ਉੱਥੇ ਹੀ ਫਰਲੋ ਮੰਗਣ ਤੇ ਹਾਈ ਕੋਰਟ ਨੇ ਜਿਹੜੀ ਕਿ ਝਾੜ ramrahim ਨੂੰ ਪਾਈ ਹੈ ਤੇ ਉੱਥੇ ਹੀ ਕਿਹਾ ਹੈ ਕਿ ਮੁਲਤਵੀ ਕਰ ਦਿਓ ਡੇਰੇ ਦੇ ਪ੍ਰੋਗਰਾਮ, ਪਹਿਲਾਂ ਪ੍ਰੋਗਰਾਮ ਤੈਅ ਕਰ ਲੈਂਦੇ ਹੋ ਫਿਰ ਫਰਲੋ ਮੰਗਦੇ ਹੋ, ਤੇ ਜਿਸ ਨੂੰ ਲੈ ਕੇ ਇਹ ਬਿਆਨ ਦੇ ਕੇ ਇੱਕ ਚੰਗੀ ਝਾੜ ਹੈ ਜਿਹੜੀ ਕਿ ਡੇਰਾ ਮੁਖੀ ramrahim ਨੂੰ ਪਾਈ ਗਈ ਹੈ। ਤੇ ਉੱਥੇ ਹੀ ਦੱਸ ਦਈਏ ਕਿ ਡੇਰਾ ਸਿਰਸਾ ਮੁਖੀ ਜਿਹੜੇ ਕਿ 9 ਵਾਰ ਪਹਿਲਾਂ ਪੈਰੋਲ ਤੇ ਆ ਚੁੱਕੇ ਨੇ, ਲਗਾਤਾਰ ਮੰਗ ਕੀਤੀ ਗਈ ਤੇ ਹੁਣ ਫਿਰ ਤੋਂ ਇੱਕ ਵਾਰ ਜਿਹੜੀ ਕਿ ਫਰਲੋ ਜਿਹੜੀ ਕਿਹਾ ਗਿਆ ਕਿ ਫਰਲੋ ਤੇ ਪੈਰੋਲ ਜਿਹੜੀ ਕਿ ਉਹਨਾਂ ਨੂੰ ਦਿੱਤੀ ਜਾਵੇ ਤੇ 21 ਦਿਨ ਮੰਗੇ ਸੀ ਤੇ ਜਿਸ ਤੋਂ ਬਾਅਦ ਹਾਈ ਕੋਰਟ ਦੇ ਅੱਗੇ ਹਾੜੇ ਕੱਢੇ ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਜਿਹੜਾ ਕਿ ਡੇਰਾ ਮੁਖੀ ਯਾਨੀ ਕਿ 21 ਦਿਨਾਂ ਦੀ ਪੈਰੋਲ ਦਿੱਤੀ ਜਾਵੇ ਤੇ ਜਿਸ ਤੋਂ ਬਾਅਦ ਹਰਿਆਣਾ ਸਰਕਾਰ ਤੋਂ ਜਵਾਬ ਮੰਗਿਆ ਗਿਆ ਤੇ ਹੁਣ ਹਾਈ ਕੋਰਟ ਨੇ ਡੇਰਾ ਮੁਖੀ ramrahim ਨੂੰ ਇੱਕ ਚੰਗੀ ਝਾੜ ਪਾ ਦਿੱਤੀ ਹੈ। ਤੇ ਉੱਥੇ ਹੀ ਹਾਈ ਕੋਰਟ ਦਾ ਕਹਿਣਾ ਹੈ ਕਿ ਮੁਲਤਵੀ ਕਰ ਦਿਓ ਡੇਰੇ ਦੇ ਪ੍ਰੋਗਰਾਮ, ਪਹਿਲਾਂ ਪ੍ਰੋਗਰਾਮ ਤੈਅ ਕਰ ਲੈਂਦੇ ਹੋ ਫਿਰ ਫਰਲੋ ਮੰਗਦੇ ਹੋ। ਤੇ ਜਿਸ ਤੋਂ ਬਾਅਦ ਹੁਣ ਇਸ ਗੱਲ ਨੂੰ ਲੈ ਕੇ ਹਾਈ ਕੋਰਟ ਨੇ ਜਵਾਬ ਦੇ ਦਿੱਤੇ, ਚੰਗੀ ਝਾੜ ਪਾ ਦਿੱਤੀ ਹੈ। ਤੇ ਪਹਿਲਾਂ ਵੀ ਡੇਰਾ ਮੁਖੀ ramrahim ਨੇ ਕਾਫੀ ਵਾਰ ਜਿਹੜੇ ਕਿ ਪੈਰੋਲ ਤੇ ਆ ਚੁੱਕੇ ਨੇ ਤੇ 10ਵੀਂ ਵਾਰ ਜਿਹੜਾ ਕਿ ਪੈਰੋਲ ਦੇ ਲਈ ਮੰਗ ਕੀਤੀ ਸੀ ਤੇ ਜਿਸ ਤੋਂ ਬਾਅਦ ਡੇਰਾ ਮੁਖੀ ਨੇ ਕਿਹਾ ਕਿ ਉਹਨਾਂ ਨੂੰ 21 ਦਿਨਾਂ ਦੀ ਪੈਰੋਲ ਦਿੱਤੀ ਜਾਵੇ, ਪਰੰਤੂ ਹਾਈ ਕੋਰਟ ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ ਇੱਕ ਚੰਗੀ ਝਾੜ ramrahim ਨੂੰ ਪਾਈ ਗਈ ਸੀ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਬਿਨਾਂ ਇਜਾਜ਼ਤ ਤੋਂ ਕੋਰਟ ਤੋਂ ਜਿਹੜਾ ਕਿ ramrahim ਨੂੰ ਕੋਈ ਵੀ ਪੈਰੋਲ ਨਹੀਂ ਦਿੱਤੀ ਜਾਵੇਗੀ। ਤੇ ਜਿਸ ਤੋਂ ਬਾਅਦ ਡੇਰਾ ਮੁਖੀ ਨੇ ਬੀਤੇ ਕੱਲ ਦੇ ਵਿੱਚ ਇੱਕ ਵਾਰ ਫਿਰ ਤੋਂ ਹਾਈ ਕੋਰਟ ਦੇ ਅੱਗੇ ਹਾੜੇ ਕੱਢੇ, ਮੰਗ ਕੀਤੀ ਤੇ ਜਿਸ ਨੂੰ ਲੈ ਕੇ ramrahim ਦਾ ਕਹਿਣਾ ਸੀ ਕਿ ਮੈਨੂੰ 21 ਦਿਨਾਂ ਦੀ ਪੈਰੋਲ ਦਿੱਤੀ ਜਾਵੇ, ਪਰੰਤੂ ਹੁਣ ਹਾਈ ਕੋਰਟ ਨੇ ਜਵਾਬ ਦੇ ਦਿੱਤਾ ਹੈ ਤੇ ਉਹਨਾਂ ਦੇ ਵੱਲੋਂ ਹੁਣ ਡੇਰਾ ਮੁਖੀ ਨੂੰ ਇੱਕ ਝਾੜ ਪਾਈ ਗਈ ਹੈ ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ, ਹਾਈ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਮੁਲਤਵੀ ਕਰ ਦਿਓ ਡੇਰੇ ਦੇ ਪ੍ਰੋਗਰਾਮ, ਪਹਿਲਾਂ ਪ੍ਰੋਗਰਾਮ ਤੈਅ ਕਰ ਲੈਂਦੇ ਹੋ ਫਿਰ ਫਰਲੋ ਮੰਗਦੇ ਹੋ। ਜਵਾਬ ਦੇ ਕੇ ਚੰਗੀ ਝਾੜ ਹੈ ਜਿਹੜੀ ਕਿ ramrahim ਨੂੰ ਪਾਈ ਗਈ ਹੈ।